ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਅੱਜ ਐਤਵਾਰ ਤੇ ਸਵੇਰ ਦਾ ਮੀਂਹ ਪਈ ਜਾਣ ਡਿਆ ਤੇ ਇੱਕ ਮਿੰਟ ਨਹੀਂ ਬੰਦ ਹੋਇਆ, ਤੇ ਕਦੀ ਤੇਜ਼ ਹੋ ਜਾਂਦਾ, ਕਦੀ ਹੌਲੀ ਹੋ ਜਾਂਦਾ ਆ। ਦੇਖੋ, ਮੀਂਹ ਦੇ ਮੌਸਮ ਵਿੱਚ ਟਿੱਕੀਆਂ ਬਣਦੀਆਂ ਪਈਆਂ ਤੇ ਪਹਿਲਾਂ ਕੱਚੀਆਂ ਕਰਨੀਆਂ, ਇੱਕ ਵਿੱਚ ਲੂਣ, ਮਿਰਚ, ਮਸਾਲਾ ਸਾਰਾ ਕੁਝ ਮਿਕਸ ਕਰਕੇ ਤੇ ਗੋਲ ਗੋਲ ਇਹਦੇ ਬਣਾ ਕੇ ਤੇ ਵਿੱਚ ਕਰਾਟੀ 'ਚ ਭੇਂ ਕੇ, ਤੇ ਆ ਦੇਖੋ, ਤੇਲ ਵਿੱਚ ਛੱਡੀ ਜਾ ਰਹੇ ਆ। ਤੇ ਉਧਰ ਕੱਚੀਆਂ ਹੋਈਆਂ ਪਈਆਂ ਚਾਰ ਕੁ, ਬਾਅਦ ਚ ਪਕਾਉਣੀਆਂ ਫਿਰ। ਤੇ ਅੱਜ ਮੀਂਹ ਦੇ ਮੌਸਮ ਵਿੱਚ ਟਿੱਕੀ ਚੱਲੂ। ਮੀਂਹ ਵਿੱਚ ਜੀ ਕਰਦਾ ਵੀ ਕੋਈ ਨਾ ਕੋਈ ਤਲੀ ਚੀਜ਼ ਖਾਣ ਨੂੰ, ਪਕੌੜੇ ਖਾਣ ਨੂੰ ਜਾਂ ਟਿੱਕੀਆਂ ਖਾਣ ਨੂੰ, ਤਾਂ ਗਰਮੀ 'ਚ ਕਿੱਥੇ ਮਨ ਕਰਦਾ ਆ ਰਸੋਈ 'ਚ ਵੜਨੇ ਨੂੰ ਨਾ। ਸਤਿ ਸ਼੍ਰੀ ਅਕਾਲ ਸੀ, ਓਕੇ ਬਾਈ ਜੀ।